ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਤੋ ਆਓ ਆਪਾਂ ਕੁਝ ਵਿਚਾਰਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ। ਪਿੱਛੇ ਆਪਾਂ ਭਾਈ ਗੁਰਦਾਸ ਜੀ ਦਾ ਜੀਵਨ ਸਾਂਝਾ ਕੀਤਾ ਸੀ। ਉਸ ਤੋਂ ਪਹਿਲੋਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ। ਭਾਈ ਮਨੀ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੂਸਰੇ ਲਿਖਾਰੀ ਹੋਏ ਨੇ। ਭਾਈ ਗੁਰਦਾਸ ਜੀ ਪਹਿਲੇ ਲਿਖਾਰੀ ਨੇ। ਇਸੇ ਤਰ੍ਹਾਂ ਹੀ ਬਹੁਤ ਵੱਡੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਨੰਦ ਲਾਲ ਜੀ ਗੋਇਆ, ਆਪਾਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੀ ਕੁਝ ਵਿਚਾਰਾਂ ਦੀ ਸਾਂਝ ਪਾਵਾਂਗੇ। ਜਿੰਨੇ ਵੀ ਆਪ ਵਡਭਾਗੀ ਸੁਭਾਏ ਮਾਨ ਹੋਏ ਹੋ, ਆਓ ਇਕਾਗਰ ਚਿੱਤ ਹੋਵੋ, ਮਨ ਨੂੰ ਵੀ ਸੁਚੇਤ ਕਰੋ, ਮੋਬਾਈਲ ਵੀ ਆਪਣੇ ਬੰਦ ਕਰੋ, ਤਾਂ ਜੋ ਆਪਾਂ ਗੁਰੂ ਦੀ ਬਾਣੀ ਦਾ ਲਾਹਾ ਪ੍ਰਾਪਤ ਕਰ ਸਕੀਏ। ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਇੱਕ ਬੜੀ ਵੱਡੀ ਖੂਬੀ ਹੁੰਦੀ ਹੈ, ਧਰਮ ਦੇ ਵਿੱਚੋਂ ਗਿਆਨ ਪ੍ਰਾਪਤ ਹੁੰਦਾ ਹੈ। ਬਾਣੀ ਨੇ ਐਸਾ ਮੰਨਿਆ, ਕਬੀਰ ਜਹਾਂ ਗਿਆਨ ਤਹਾਂ ਧਰਮ ਹੈ। ਗੁਰਦੇਵ ਜੀ ਕਹਿੰਦੇ ਅਸਲ ਧਰਮ ਗਿਆਨ ਅਨਿੱਖੜਵੇਂ ਨੇ, ਇਹਨਾਂ ਨੂੰ ਨਿਖੇੜ ਕੇ ਨਹੀਂ ਵੇਖਿਆ ਜਾ ਸਕਦਾ। ਤੋ ਜਦੋਂ ਆਪਾਂ ਗੁਰੂ ਨਾਨਕ ਦੇ ਵਿਹੜੇ ਨੂੰ ਵੇਖਦੇ, ਇੱਥੇ ਗਿਆਨ ਦੀ ਮਨਾਹੀ ਨਹੀਂ ਹੈ, ਵਿੱਦਿਆ ਦੀ ਮਨਾਹੀ ਨਹੀਂ ਹੈ। ਜਦੋਂ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿੱਦਿਆ ਵਿਖਮ ਵਿਚਾਰ। ਗੁਰਦੇਵ ਕਹਿੰਦੇ ਗਾ ਲੈਂਦਾ ਵਾਹਿਗੁਰੂ ਤੇਰੇ ਗੁਣਾਂ ਕਰਕੇ ਤੈਨੂੰ ਕੋਈ, ਗਾ ਲੈਂਦਾ ਵਿੱਦਿਆ ਨਾਲ ਵਾਹਿਗੁਰੂ ਤੇਰੀਆਂ ਬੜੀਆਂ ਔਖੀਆਂ ਗੁੰਝਲਾਂ, ਉਹਦੀ ਵਡਿਆਈ ਕੁਦਰਤ ਵਿੱਚੋਂ ਵਿੱਦਿਆ ਰਾਹੀਂ ਲੱਭੀ ਜਾ ਸਕਦੀ ਹੈ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ, ਵਿੱਦਿਆ ਨਾਲ ਸੰਬੰਧਿਤ ਜਿਵੇਂ ਗੁਰੂ ਨਾਨਕ ਸਾਹਿਬ ਨੇ ਆਪਣੀ ਪਹਿਲੀ ਰਚਨਾ 7 ਸਾਲ ਦੀ ਉਮਰ 'ਚ ਜੋ ਆਸਾ ਰਾਗ ਅੰਦਰ ਪੱਟੀ ਲਿਖੀ ਬਾਣੀ ਹੈ, ਗੁਰੂ ਨਾਨਕ ਸਾਹਿਬ ਦੀ ਪਹਿਲੀ ਰਚਨਾ ਹੈ ਪੱਟੀ ਲਿਖੀ, ਜੋ ਗੁਰਦੇਵ ਪਾਠਸ਼ਾਲਾ ਵਿੱਚ ਜਾ ਕੇ ਉਚਾਰਨ ਕਰਦੇ ਨੇ। ਧੰਨ ਗੁਰੂ ਅੰਗਦ ਦੇਵ ਸਾਹਿਬ ਬੱਚਿਆਂ ਨੂੰ ਵਿੱਦਿਆ ਦਿਆ ਕਰਦੇ ਸਨ।
ਜਿੱਥੇ ਬਾਬਰ ਦਾ ਪੁੱਤਰ ਹਮਾਯੂ ਵੀ ਆ ਕੇ ਸਜਦਾ ਕਰਕੇ ਗਿਆ ਸੀ। ਖੈਰ, ਗੁਰਦੇਵ ਨੇ ਪਰ ਇੱਕ ਸ਼ਰਤ ਰੱਖੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇੱਕ ਤੇ ਵਿੱਦਿਆ 'ਚ ਪਰਉਪਕਾਰ ਹੋਏ, ਦੂਸਰਾ ਵਿਦਵਾਨ ਵਿੱਚ ਨਿਮਰਤਾ ਹੋਏ। ਪੜਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰਾ। ਜਿੱਥੇ ਵਿਦਵਾਨ ਹੈ ਉੱਥੇ ਨਿਮਰਤਾ ਹੈ ਗੁਰੂ ਨਾਨਕ ਦੇ ਘਰ, ਤੇ ਜਿੱਥੇ ਵਿੱਦਿਆ ਹੈ ਉੱਥੇ ਪਰਉਪਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ। ਖੈਰ, ਮੈਂ ਬੇਨਤੀ ਕਰਾਂ, ਬਹੁਤ ਵੱਡੇ ਵਿਦਵਾਨ ਅਤੇ ਨਿਮਰਤਾ ਦੇ ਪੁੰਜ ਭਾਈ ਸਾਹਿਬ ਭਾਈ ਨੰਦ ਲਾਲ ਜੀ, ਜਦੋਂ ਆਪਾਂ ਉਹਨਾਂ ਦਾ ਜੀਵਨ ਦੇਖਦੇ ਹਾਂ, ਗਜਨੀ ਦੀ ਧਰਤੀ ਤੇ 1633 ਨੂੰ ਪਿਤਾ ਛੱਜੂ ਮੱਲ ਖੱਤਰੀ ਦੇ ਘਰ ਭਾਈ ਨੰਦ ਲਾਲ ਜੀ ਦਾ ਜਨਮ ਹੁੰਦਾ ਹੈ। ਮਾਤਾ ਪਰਿਵਾਰ ਦਾ ਹੋਰ ਵੇਰਵਾ ਬਹੁਤਾ ਪ੍ਰਾਪਤ ਨਹੀਂ ਹੁੰਦਾ, ਪਰ ਕਿਉਂਕਿ ਹਿੰਦੂ ਪਰਿਵਾਰ ਵਿੱਚ ਜਨਮੇ ਸਨ ਭਾਈ ਨੰਦ ਲਾਲ ਜੀ, ਇਹਨਾਂ ਦੇ ਪਿਤਾ ਅਰਬੀ ਫਾਰਸੀ ਦੇ ਬਹੁਤ ਵੱਡੇ ਵਿਦਵਾਨ ਸਨ ਅਤੇ ਇਹਨਾਂ ਦੇ ਪਿਤਾ ਸਨ ਜਿਹੜੇ ਉਹ ਸ਼ਾਹਜਹਾਨ ਦੇ ਸਮੇਂ ਉਹ ਉਸ ਇਲਾਕੇ ਦੇ ਵਿੱਚ ਉਹਨਾਂ ਦੇ ਨਾਲ ਜਾਂ ਦਾਰਾ ਸ਼ਿਕੋਹ ਦੇ ਨਾਲ ਰਿਹਾ ਕਰਦੇ ਸਨ। ਬੜੇ ਵਿਦਵਾਨ, ਦੀਵਾਨ ਦੀ ਪਦਵੀ ਉਹਨਾਂ ਨੂੰ ਪ੍ਰਾਪਤ ਹੋਈ ਸੀ, ਜਿਨ੍ਹਾਂ ਦੇ ਗ੍ਰਹਿ ਵਿਖੇ ਭਾਈ ਨੰਦ ਲਾਲ ਜੀ ਦਾ ਜਨਮ ਹੁੰਦਾ, ਕਿਉਂਕਿ ਹਿੰਦੂ ਪਰਿਵਾਰ ਵਿੱਚ ਜਨਮੇ ਸਨ ਅਤੇ ਪਰਿਵਾਰ ਦੀ ਮਰਿਆਦਾ ਸੀ, ਕਿਉਂਕਿ ਇਹ ਪਰਿਵਾਰ ਰਾਮਾਨੁਜ ਸੰਪਰਦਾ ਨਾਲ ਸੰਬੰਧਿਤ ਸੀ ਅਤੇ ਪਰਿਵਾਰ ਜਿਹੜਾ ਬੱਚਾ ਜੰਮਦਾ ਸੀ ਉਹਦੇ ਗਲ ਵਿੱਚ ਕੰਠੀ ਪਾਈ ਜਾਂਦੀ ਸੀ। ਭਾਈ ਨੰਦ ਲਾਲ ਜੀ ਨੇ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ ਵੀ ਮੈਂ ਐਸੀ ਕੰਠੀ ਨੂੰ ਸਵੀਕਾਰ ਨਹੀਂ ਕਰਦਾ। ਭਾਈ ਨੰਦ ਲਾਲ ਜੀ ਬਹੁਤ ਰੋਸ਼ਨ ਦਿਮਾਗ ਸਨ। ਗਜ਼ਨੀ ਅੱਜ ਵੀ ਉਹਨਾਂ ਦੇ ਨਾਂ ਤੇ ਗੁਰਦੁਆਰਾ ਹੈ ਗਜ਼ਨੀ ਦੀ ਧਰਤੀ ਤੇ। ਅੱਜ ਵੀ ਤੁਸੀਂ ਵੇਖੋਗੇ, ਅੱਜ ਕੱਲ੍ਹ ਤੇ ਸਾਡੇ ਕੋਲ ਨੈੱਟ ਸਾਧਨ ਬੜੇ ਨੇ, ਹਜ਼ਾਰ ਹਜ਼ਾਰ 2000 ਸਾਲ ਪੁਰਾਣੇ ਘਰ ਉੱਥੇ ਉਸੇ ਤਰ੍ਹਾਂ ਨੇ, ਕੱਚੇ ਘਰ, ਉਹ ਲਿੰਬ ਦਿੰਦੇ ਨੇ ਉਹਨਾਂ ਨੂੰ, ਉਹ ਬਰਕਰਾਰ ਰਹਿੰਦੇ ਨੇ ਉਸੇ ਤਰ੍ਹਾਂ।
ਭਾਈ ਨੰਦ ਲਾਲ ਜੀ ਦੇ ਨਾਂ ਤੇ ਅਸਥਾਨ ਅੱਜ ਵੀ ਗਜਨੀ ਦੀ ਧਰਤੀ ਤੇ ਹੈ। ਤੇ ਗਜਨੀ ਦੀ ਧਰਤੀ ਤੋਂ ਭਾਈ ਨੰਦ ਲਾਲ ਜੀ ਮੁਲਤਾਨ ਦੀ ਧਰਤੀ ਤੇ ਆਉਂਦੇ ਨੇ। ਪਿਤਾ ਗੁਜ਼ਰ ਜਾਂਦੇ ਨੇ ਅਤੇ ਭਾਈ ਨੰਦ ਲਾਲ ਜੀ ਬੜੇ ਵਿਦਵਾਨ, ਅਰਬੀ ਫਾਰਸੀ ਦੇ ਮਾਹਰ ਸਨ। ਮੁਲਤਾਨ ਦੀ ਧਰਤੀ ਤੇ ਉਹਨਾਂ ਨੇ ਕਾਫੀ ਸਮਾਂ ਨੌਕਰੀ ਕੀਤੀ ਹੈ ਅਤੇ ਬਹੁਤ ਉੱਚ ਪਦਵੀਆਂ ਤੇ ਭਾਈ ਨੰਦ ਲਾਲ ਜੀ ਰਹੇ ਨੇ ਮੁਲਤਾਨ ਦੀ ਧਰਤੀ, ਕਿਉਂਕਿ ਜਿੱਥੇ ਭਗਤ ਪ੍ਰਹਲਾਦ ਜੀ ਦਾ ਜਨਮ ਹੋਇਆ ਹੈ। ਮੁਲਤਾਨ ਦੀ ਇਹ ਉਹੀ ਧਰਤੀ ਸੀ ਜਿੱਥੋਂ ਦੇ ਪੀਰ ਬਹੁਤ ਮੰਨੇ ਪਰਮੰਨੇ ਹੁੰਦੇ ਸਨ, ਜਿੱਥੇ ਗੁਰੂ ਨਾਨਕ ਸਾਹਿਬ ਜਦੋਂ ਜਾਂਦੇ ਨੇ ਉਹ ਦੁੱਧ ਦਾ ਕਟੋਰਾ ਗੁਰਦੇਵ ਨੂੰ ਪੇਸ਼ ਕਰਦੇ ਨੇ। ਉਹਦਾ ਅਰਥ ਇਹ ਸੀ ਵੀ ਇਸ ਨਗਰ ਵਿੱਚ ਜਿਵੇਂ ਦੁੱਧ ਦਾ ਕਟੋਰਾ ਭਰਿਆ ਪੂਰਨ ਤੌਰ ਤੇ, ਇਹਦੇ 'ਚ ਹੋਰ ਗੁੰਜਾਇਸ਼ ਨਹੀਂ ਹੈ, ਇਸੇ ਤਰ੍ਹਾਂ ਮੁਲਤਾਨ ਦੀ ਧਰਤੀ ਤੇ ਪੀਰ ਔਲੀਏ ਗੌਸ਼ ਬਹੁਤ ਨੇ, ਗੁਰੂ ਨਾਨਕ ਤੇਰੀ ਜ਼ਰੂਰਤ ਨਹੀਂ ਹੈ। ਉੱਥੇ ਗੁਰੂ ਨਾਨਕ ਸਾਹਿਬ ਨੇ ਉਸ ਕਟੋਰੇ 'ਚ ਭਾਈ ਗੁਰਦਾਸ ਜੀ ਆਖਦੇ ਨੇ ਚਮੇਲੀ ਦਾ ਫੁੱਲ ਰੱਖ ਦਿੱਤਾ ਸੀ। ਗੁਰਦੇਵ ਨੇ ਕਿਹਾ ਸੀ, ਅਸੀਂ ਜਿਵੇਂ ਚਮੇਲੀ ਦਾ ਫੁੱਲ ਹੈ, ਇਹਨੇ ਥਾਂ ਨਹੀਂ ਘੇਰਿਆ, ਦੁੱਧ ਨੂੰ ਨਹੀਂ ਡੋਲ੍ਹਿਆ। ਗੁਰਦੇਵ ਕਹਿੰਦੇ ਅਸੀਂ ਕਿਸੇ ਦਾ ਥਾਂ ਨਹੀਂ ਮੱਲਣ ਆਏ, ਬਸ ਸੱਚ ਖੁਦਾ ਰੱਬ ਦਾ ਹੋਕਾ ਦੇਣ ਵਾਸਤੇ ਆਏ ਹਾਂ, ਅਸੀਂ ਉਹਦੀ ਖੁਸ਼ਬੂ ਨੂੰ ਵੰਡਣ ਵਾਸਤੇ ਆਏ ਹਾਂ। ਕਿਉਂਕਿ ਉਹ ਧਰਤੀ ਜਿੱਥੇ ਬੜੇ ਵਿਦਵਾਨ ਪੀਰ ਫਕੀਰ ਭਾਈ ਨੰਦ ਲਾਲ ਜੀ ਬਹੁਤ ਲੰਬੇਰਾ ਸਮਾਂ ਇਸ ਧਰਤੀ ਤੇ ਰਹਿੰਦੇ ਨੇ, ਕਿਉਂਕਿ ਇਹਨਾਂ ਦੇ ਪਿਤਾ ਜਿਹੜੇ ਛੱਜੂ ਮੱਲ ਖੱਤਰੀ ਸਨ। ਅੱਜ ਕੱਲ੍ਹ ਤੇ ਅਸੀਂ ਵਾੜਾਂ ਉੱਚੀਆਂ ਕਰ ਦਿੱਤੀਆਂ ਨਾ, ਮਾਫ ਕਰਨਾ। ਕਿੰਨੇ ਗੁਰੂ ਘਰ ਦੇ ਸੇਵਕ ਐਸੇ ਹੋਏ ਨੇ ਜਿਹੜੇ ਪਹਿਲੋਂ ਹਿੰਦੂ ਪਰਿਵਾਰ ਵਿੱਚੋਂ ਸਨ। ਆ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕਾਕਾਰ ਸ੍ਰੀ ਦਰਬਾਰ ਸਾਹਿਬ ਤੋਂ ਜਦੋਂ ਹੁਕਮਨਾਮਾ ਲਿਖਿਆ ਜਾਂਦਾ ਹੈ, ਉਹਦੇ ਅਰਥ ਉਹ ਜਿਸ ਵਿਦਵਾਨ ਨੇ ਕੀਤੇ ਨੇ, ਪ੍ਰੋਫੈਸਰ ਸਾਹਿਬ ਸਿੰਘ ਜੀ, ਉਹ ਹਿੰਦੂ ਪਰਿਵਾਰ ਵਿੱਚੋਂ ਸਨ। ਭਗਤ ਪੂਰਨ ਸਿੰਘ ਜੀ ਹਿੰਦੂ ਪਰਿਵਾਰ ਵਿੱਚੋਂ ਸਨ। ਉਹ ਗੱਲ ਵੱਖਰੀ, ਅੱਜ ਆਪਾਂ ਥੋੜ੍ਹੀਆਂ ਜਿਹੀਆਂ ਵਾੜਾਂ ਉੱਚੀਆਂ ਕਰ ਦਿੱਤੀਆਂ ਨੇ, ਸਾਡੀ ਮਾਦਾ ਸ਼ਕਤੀ ਘਟ ਗਈ ਹੈ, ਮਾਫ ਕਰਨਾ। ਅਸੀਂ ਥੋੜ੍ਹੇ ਜਿਹੇ ਸੁੰਗੜ ਵੀ ਗਏ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਮਤ, ਕਿਉਂਕਿ ਸਿੱਖ ਉਹ ਹੈ ਜਿਹੜਾ ਗੁਰੂ ਦੀ ਸਿੱਖਿਆ ਨੂੰ ਮੰਨਦਾ ਹੈ।
ਤੋ ਕਿਉਂਕਿ ਇਹ ਖੁਸ਼ਬੂ, ਕਿਉਂਕਿ ਗੁਰਦੇਵ ਜਦੋਂ ਬਾਣੀ ਦਾ ਉਪਦੇਸ਼ ਜਾਂ ਜਦੋਂ ਰੱਬ ਦੀ ਬਾਤ ਬਾਣੀ ਪਾਉਂਦੇ ਨੇ, ਉੱਥੇ ਕਿਸੇ ਜਮਾਤ ਦੀ ਗੱਲ ਨਹੀਂ ਗੁਰੂ ਕਰਦੇ। ਕੋਈ ਗਾਵੈ ਕੋ ਸੁਣੈ, ਕੋਈ ਦੇ ਵਿੱਚ ਸਭ ਆ ਜਾਂਦੇ ਨੇ, ਕੋਈ ਕੰਡੀਸ਼ਨ ਥੋੜਾ ਹੈ। ਜਾਂ ਸਾਹਿਬ ਕਹਿੰਦੇ ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਜਦੋਂ ਆਪਾਂ ਕਿਸੇ ਕੋਲੋਂ ਰਾਹ ਪੁੱਛਦੇ ਹਾਂ ਕਿਤੇ ਜਾਣ ਵਾਸਤੇ, ਆਪਾਂ ਇਹ ਥੋੜਾ ਪੁੱਛਦੇ ਪਹਿਲੋਂ ਤੂੰ ਇਹ ਦੱਸ ਵੀ ਸਿੱਖ ਹੈ, ਹਿੰਦੂ ਹੈ ਕਿ ਮੁਸਲਮਾਨ ਹੈ। ਸਾਡਾ ਵਾਸਤਾ ਸਾਡੀ ਮੰਜ਼ਿਲ ਦੇ ਨਾਲ ਹੁੰਦਾ ਹੈ, ਆਪਾਂ ਤੇ ਰਾਹ ਪੁੱਛਣਾ ਹੈ ਉਹਦੇ ਕੋਲੋਂ। ਤੋ ਬਾਣੀ ਕਹਿੰਦੀ ਗੁਣ ਲੈ ਲੈਣੇ ਚਾਹੀਦੇ ਨੇ। ਗੁਣ ਨੂੰ ਜਦੋਂ ਸਾਂਝੇ ਤੌਰ ਤੇ ਰੱਖਾਂਗੇ, ਉਹ ਦੁਨੀਆ ਦਾ ਜ਼ਿਆਦਾ ਲਾਭ ਹੁੰਦਾ ਹੈ। ਗਿਆਨ ਪਰਮਾਤਮਾ ਦੇ ਗੁਣ ਕਿਸੇ ਦੀ ਪ੍ਰਾਪਰਟੀ ਨਹੀਂ ਹੈ, ਉਹ ਸਭ ਵਾਸਤੇ ਸਾਂਝੇ ਨੇ। ਬਾਣੀ ਗੁਰੂ ਕੀ ਸਿੱਖਿਆ ਆ ਸਭ ਵਾਸਤੇ ਸਾਂਝੀ, ਚਾਹੀ ਤਾਂ ਹੀ ਚਾਰ ਦਰਵਾਜ਼ੇ ਹੁੰਦੇ ਨੇ। ਜੇ ਆਪਾਂ ਦਰਵਾਜ਼ੇ ਹੀ ਬੰਦ ਕਰ ਲਏ ਫਿਰ ਕੀ ਕਰਾਂਗੇ? ਜੋ ਮੈਂ ਬੇਨਤੀ ਕਰ ਰਿਹਾ ਹਾਂ, ਭਾਈ ਨੰਦ ਲਾਲ ਜੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਭਾਈ ਨੰਦ ਲਾਲ ਜੀ ਗੁਰੂ ਦੇ ਸਿੱਖ ਕਦੋਂ ਬਣੇ? ਭਾਈ ਨੰਦ ਲਾਲ ਜੀ ਦਾ ਜੋ ਵਿਆਹ ਹੋਇਆ ਸੀ, ਉਹਨਾਂ ਦੀ ਪਤਨੀ ਸੀ ਜਿਹੜੇ, ਉਹ ਸਿੱਖ ਪਰਿਵਾਰ ਵਿੱਚੋਂ ਆਏ ਸਨ। ਉਹ ਆਪਣੀ ਬਾਣੀ ਪੜ੍ਹਦੇ ਨੇ, ਗੁਰੂ ਗੁਰੂ ਜਪਦੇ ਨੇ, ਕਿਉਂਕਿ ਸੱਚ ਜਿਹੜੇ ਗੁਣ ਪ੍ਰਭਾਵਿਤ ਕਰਦੇ ਨੇ ਹਮੇਸ਼ਾ ਹਮੇਸ਼ਾ ਹੀ ਸੱਚ, ਗਿਆਨ, ਧਰਮ, ਗੁਣ ਪ੍ਰਭਾਵਿਤ ਕਰੇਗਾ। ਆ ਬਾਣੀ ਵਾਲਾ ਧਰਮ ਗੁਰੂ ਵਾਲਾ ਪ੍ਰਭਾਵਿਤ ਕਰੇਗਾ ਸਭ ਨੂੰ, ਇਹ ਸੁਭਾਵਿਕ ਹੈ। ਜਦੋਂ ਭਾਈ ਨੰਦ ਲਾਲ ਜੀ ਦੀ ਜਿਹੜੀ ਪਤਨੀ ਸੀ, ਉਹ ਬਾਣੀ ਪੜ੍ਹਦੇ ਨੇ, ਗੁਰੂ ਗੁਰੂ ਜਪਦੇ ਨੇ ਅਤੇ ਸਦਾ ਭਾਣੇ 'ਚ ਰਹਿੰਦੇ ਨੇ, ਜਿੱਥੋਂ ਭਾਈ ਨੰਦ ਲਾਲ ਜੀ ਫਿਰ ਗੁਰੂ ਵਾਲੇ ਪਾਸੇ ਮੁੜੇ ਨੇ। ਵਿਦਵਾਨ ਵੀ ਸਨ, ਜਗਿਆਸੂ ਵੀ ਬਹੁਤ ਵੱਡੇ ਸਨ। ਤੇ ਇਤਿਹਾਸ ਨੇ ਦੱਸਿਆ ਜਦੋਂ ਔਰੰਗਜ਼ੇਬ ਦਾ ਪੁੱਤਰ ਸ਼ਾਹ ਆਲਮ, ਸ਼ਾਹਜ਼ਾਦਾ ਮੁਅੱਜ਼ਮ, ਸ਼ਾਹ ਆਲਮ ਨੂੰ ਬਾਅਦ ਵਿੱਚ ਬਹਾਦਰ ਸ਼ਾਹ ਕਰਕੇ ਪ੍ਰਸਿੱਧ ਹੋਏ ਨੇ। ਹੁਣ ਕਿਉਂਕਿ ਜਿਹੜੇ ਸ਼ਾਹਜ਼ਾਦੇ ਸਨ ਉਹਨਾਂ ਦੀ ਵਿੱਦਿਆ ਵਾਸਤੇ ਭਾਈ ਨੰਦ ਲਾਲ ਜੀ ਨੂੰ ਮੁਕਰਰ ਕੀਤਾ ਸੀ, ਕਿਉਂਕਿ ਇਹਨਾਂ ਦੇ ਪਿਤਾ ਵੀ ਪਹਿਲੋਂ ਸ਼ਾਹੀ ਘਰਾਣੇ ਵਿੱਚ ਇਹ ਕੰਮ ਕਰਦੇ ਰਹੇ ਸਨ।
ਤੋਂ ਮੁਲਤਾਨ ਦੀ ਧਰਤੀ ਤੋਂ ਭਾਈ ਨੰਦ ਲਾਲ ਜੀ ਜਦੋਂ ਦਿੱਲੀ ਨੂੰ ਜਾਂਦੇ ਨੇ, ਉਦੋਂ ਫਿਰ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ, ਕਿਉਂਕਿ ਗੁਰੂ ਬਾਰੇ ਪਤਾ ਸੀ, ਬਾਣੀ ਦੇ ਅਭਿਆਸੀ ਵੀ ਬਣੇ ਸਨ। ਫਿਰ ਇਹ ਸ਼੍ਰੀ ਦਰਬਾਰ ਸਾਹਿਬ ਆਏ ਸਨ। ਉਥੋਂ ਸ਼੍ਰੀ ਅਨੰਦਪੁਰ ਸਾਹਿਬ ਗੁਰਦੇਵ ਦੇ ਦਰਸ਼ਨ ਕੀਤੇ ਤੇ ਆਗਿਆ ਲੈ ਕੇ ਦਿੱਲੀ ਦੀ ਧਰਤੀ ਤੇ ਔਰੰਗਜ਼ੇਬ ਬਾਦਸ਼ਾਹ ਦੇ ਸ਼ਾਹਜ਼ਾਦਿਆਂ ਨੂੰ ਵਿੱਦਿਆ ਦਿੰਦੇ ਨੇ। ਕਿੰਨਾ ਸਮਾਂ ਉੱਥੇ ਰਹੇ ਭਾਈ ਨੰਦ ਲਾਲ ਜੀ। ਤੇ ਫਿਰ ਤੁਸੀਂ ਵਾਰਤਾ ਜਾਣਦੇ ਹੋ, ਜਦੋਂ ਬਹੁਤ ਵੱਡੇ ਔਲੀਏ ਦੀ ਚਿੱਠੀ ਔਰੰਗਜ਼ੇਬ ਨੂੰ ਆਉਂਦੀ ਹੈ ਤੇ ਉਹਦੇ ਵਿੱਚ ਕੁਰਾਨ ਦੀ ਇੱਕ ਆਇਤ ਲਿਖ ਕੇ ਭੇਜਦਾ ਹੈ ਉਹ। ਹੁਣ ਕਿਉਂਕਿ ਵਿਦਵਾਨ ਬੜੇ ਦਾਨਸ਼ਮੰਦ ਬਾਦਸ਼ਾਹ ਦੇ ਕੋਲ, ਪਰ ਜਿਹੜੇ ਅਰਥ ਭਾਈ ਨੰਦ ਲਾਲ ਜੀ ਨੇ ਕੀਤੇ ਸਨ ਉਹ ਬਾਦਸ਼ਾਹ ਨੂੰ ਬਹੁਤ ਭਾਏ। ਉਦੋਂ ਫਿਰ ਪੁੱਛਿਆ ਸੀ ਭਾਈ ਨੰਦ ਲਾਲ ਜੀ ਬਾਰੇ ਤੇ ਕਿਹਾ ਸੀ ਨਾਮ ਹਿੰਦੂਆਂ ਵਾਲਾ ਹੈ, ਜਿਹਨੂੰ ਕੁਰਾਨ ਦੀ ਇਤਨੀ ਸਮਝ ਹੈ ਉਹਦਾ ਨਾਮ ਮੁਸਲਮਾਨਾਂ ਵਾਲਾ ਚਾਹੀਦਾ। ਇਹ ਮੋਮਨ ਕਿਉਂ ਨਹੀਂ ਬਣੇ, ਇਹ ਨਮਾਜ਼ੀ ਕਿਉਂ ਨਹੀਂ ਬਣੇ, ਇਹ ਮਸੀਤੇ ਕਿਉਂ ਨਹੀਂ ਸਜਦਾ ਕਰਦੇ? ਉਦੋਂ ਜਦੋਂ ਬਾਦਸ਼ਾਹ ਨੇ ਬਾਤ ਕਹੀ ਸੀ, ਉਦੋਂ ਸ਼ਾਹ ਆਲਮ ਬਹਾਦਰ ਸ਼ਾਹ ਉਹ ਬਹੁਤ ਸਤਿਕਾਰ ਕਰਦੇ ਸਨ ਭਾਈ ਨੰਦ ਲਾਲ ਜੀ ਦਾ। ਉਹਨਾਂ ਨੇ ਫਿਰ ਬੇਨਤੀ ਕੀਤੀ ਸੀ ਵੀ ਇੱਥੇ ਜੇ ਰਹੋਗੇ ਤੁਹਾਡਾ ਈਮਾਨ ਕਾਇਮ ਨਹੀਂ ਰਹਿ ਸਕਦਾ, ਇੱਥੇ ਰਹਿਣਾ ਪੈਣਾ, ਤੁਹਾਨੂੰ ਆਪਣਾ ਈਮਾਨ ਛੱਡਣਾ ਪੈਣਾ, ਜੇ ਈਮਾਨ ਨਹੀਂ ਛੱਡਦੇ ਫਿਰ ਜਾਨ ਛੱਡਣੀ ਪੈਣੀ। ਉਦੋਂ ਕਿਉਂਕਿ ਭਾਈ ਨੰਦ ਲਾਲ ਜੀ ਗੁਰਦੇਵ ਨੂੰ ਮਿਲ ਚੁੱਕੇ ਨੇ, ਉਦੋਂ ਫਿਰ ਭਾਈ ਨੰਦ ਲਾਲ ਜੀ ਫੈਸਲਾ ਕਰਦੇ ਨੇ, ਦਿੱਲੀ ਦੀ ਧਰਤੀ ਤੋਂ ਭਾਈ ਨੰਦ ਲਾਲ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਇਹ ਮਿਲਾਪ 1695 ਈਸਵੀ ਨੂੰ ਹੁੰਦਾ ਹੈ। 1633 ਨੂੰ ਭਾਈ ਨੰਦ ਲਾਲ ਜੀ ਦਾ ਜਨਮ ਹੁੰਦਾ ਹੈ। 1695 ਈਸਵੀ ਨੂੰ ਭਾਈ ਨੰਦ ਲਾਲ ਜੀ ਪਰਿਵਾਰ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਨੇ। ਤੇ ਉਦੋਂ ਭਾਈ ਨੰਦ ਲਾਲ ਜੀ ਆਪਣੇ ਕੋਲ ਇੱਕ ਰਚਨਾ ਲੈ ਕੇ ਆਏ ਸਨ। ਜਦੋਂ ਗੁਰੂ ਨੂੰ ਸਜਦਾ ਕੀਤਾ ਨਾ, ਗੁਰੂ ਨਾਨਕ ਦੇ ਘਰ ਵਿਦਵਾਨਾਂ ਦੀ ਬੜੀ ਕਦਰ ਹੈ। ਮੈਂ ਪਹਿਲੋਂ ਬੇਨਤੀ ਕੀਤੀ, ਗਿਆਨ ਚਾਹੀਦਾ ਹੈ, ਵਿੱਦਿਆ ਚਾਹੀਦੀ ਹੈ, ਪਰ ਉਪਕਾਰ ਹੋਏ, ਨਿਮਰਤਾ ਹੋਏ।
ਭਾਈ ਨੰਦ ਲਾਲ ਜੀ ਆਪਣੀ ਇੱਕ ਰਚਨਾ ਲੈ ਕੇ ਆਏ ਸੀ, ਗੁਰਦੇਵ ਨੂੰ ਸਜਦਾ ਕੀਤਾ। ਤੁਸੀਂ ਵੇਖੋ, ਉਦੋਂ ਭਾਈ ਨੰਦ ਲਾਲ ਜੀ ਦੀ ਜਿਹੜੀ ਉਮਰ ਹੈ ਉਹ 62 ਸਾਲ ਦੇ ਲਗਭਗ ਸੀ ਜਦੋਂ ਗੁਰਦੇਵ ਕੋਲ ਆਏ। ਦਾੜਾ ਇਹਨਾਂ ਦਾ ਸਫੇਦ ਸੀ ਬਿਲਕੁਲ। ਤੇ ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੇ ਆਪਾਂ ਉਮਰ ਵੇਖਦੇ ਹਾਂ 30-31 ਸਾਲ ਦੇ ਲਗਭਗ ਸੀ। ਜਿਹੜਾ 60-62 ਸਾਲ ਦਾ ਵਿਦਵਾਨ ਹੋਏ, ਅਰਬੀ ਫਾਰਸੀ ਦਾ ਮਾਹਰ ਹੋਏ, ਬਾਦਸ਼ਾਹ ਦੇ ਸ਼ਹਿਜ਼ਾਦਿਆਂ ਨੂੰ ਵਿੱਦਿਆ ਦੇਣ ਵਾਲਾ ਉਸਤਾਦ ਹੋਵੇ, ਤੇ ਜਦੋਂ ਰਚਨਾ ਗੁਰੂ ਜੀ ਕੋਲ ਲੈ ਕੇ ਆਏ, ਸਾਹਿਬ ਨੇ ਪੁੱਛਿਆ ਨਾਮ ਕੀ ਹੈ? ਕਹਿਣ ਲੱਗੇ ਨਾਮ ਇਹਦਾ ਬੰਦਗੀ ਨਾਮਾ ਹੈ। ਗੁਰਦੇਵ ਕਹਿੰਦੇ ਨਹੀਂ, ਇਹਦਾ ਨਾਮ ਜ਼ਿੰਦਗੀ ਨਾਮਾ ਹੈ। ਇਹ ਨਹੀਂ ਕਿਹਾ ਵੀ ਮੈਂ ਅਰਬੀ ਫਾਰਸੀ ਦਾ ਵਿਦਵਾਨ ਹਾਂ, ਇਹ ਨਹੀਂ ਕਿਹਾ ਵੀ ਮੇਰੇ ਕੋਲ ਕਿਤਨੀ ਵਿਦਵਤਾ ਹੈ, ਪਰ ਗੁਰਦੇਵ ਵੇਖੋ ਆਪਣੀ ਕਿਤਾਬ ਦਾ ਨਾਮ ਬਦਲ ਦਿੱਤਾ। ਸਤਿਗੁਰੂ ਤੁਸੀਂ ਦਰੁਸਤ ਆਖਦੇ ਹੋ। ਗੁਰਦੇਵ ਆਪ ਜੀ ਦੇ ਮੁਖ ਦਾ ਬਚਨ ਸੱਚ ਅਟਲ ਹੈ। ਸਤਿਗੁਰੂ ਆਪ ਮੇਰੇ ਗੁਰਦੇਵ ਹੋ, ਮੈਂ ਤੁਹਾਡਾ ਸਿੱਖ ਬਣ ਕੇ ਆਇਆ। ਗੱਲ ਉਮਰ ਦੀ ਨਹੀਂ ਹੈ। ਤੇ ਗੁਰੂ ਵੀ ਇਹ ਵੇਂਹਦਾ, ਠੀਕ ਹੈ ਵਿਦਵਾਨ ਆਏ ਗੁਰੂ ਕੋਲ, ਵਿਦਵਤਾ ਹੋਏ, ਪਰ ਇੱਕ ਗੁਰੂ ਦਾ ਓਰਾ, ਗੁਰੂ ਦਾ ਮਹਾਤਮ, ਗੁਰੂ ਦਾ ਅਨੁਭਵ ਹੈ, ਉਹ ਸਿੱਖ ਨੂੰ ਪਤਾ ਹੁੰਦਾ ਹੈ ਵੀ ਉਹ ਬਹੁਤ ਵੱਡਾ ਹੈ, ਬਹੁਤ ਮਹਾਨ ਹੈ। ਤੋ ਭਾਈ ਨੰਦ ਲਾਲ ਜੀ ਆਏ ਸਨ, ਇਹ ਨਹੀਂ ਵੀ ਵਿਦਵਾਨ ਬਣ ਕੇ ਆਏ ਸਨ। ਸਤਿਗੁਰੂ ਮੈਂ ਤੁਹਾਡੇ ਕੋਲ ਆਇਆ, ਮੇਰਾ ਈਮਾਨ ਵੀ ਸਾਬਤ ਰਹੇਗਾ, ਮੇਰੀ ਜਾਨ ਵੀ ਸਾਬਤ ਰਹੇਗੀ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਭਾਈ ਨੰਦ ਲਾਲ ਜੀ ਰਹੇ ਨੇ। ਤੇ ਗੁਰਦੇਵ ਜੀ ਕੋਲ ਜਿੱਥੇ ਉਹਨਾਂ ਨੇ ਲਿਖਤ ਰੂਪ ਅੰਦਰ ਆਪਣੀਆਂ ਰਚਨਾਵਾਂ, ਜਿਹਦੀ ਗਿਣਤੀ 9 ਪੁਸਤਕਾਂ ਨੇ, ਇੱਕ ਉਹਨਾਂ ਦਾ ਰਹਿਤਨਾਮਾ ਹੈ, ਇੱਕ ਉਹਨਾਂ ਦਾ ਤਨਖਾਹਨਾਮਾ ਹੈ, ਇੱਕ ਉਹਨਾਂ ਦੀ ਜੋਤ ਵਿਗਾਸ ਪੁਸਤਕ ਅਰਬੀ ਫਾਰਸੀ ਵਿੱਚ ਵੀ ਹੈ, ਹਿੰਦੀ ਵਿੱਚ ਵੀ ਹੈ। ਭਾਈ ਨੰਦ ਲਾਲ ਜੀ ਦੀ ਜਿਹੜੀ ਰਚਨਾ ਹਿੰਦੀ ਵਿੱਚ ਵੀ ਹੈ, ਪਰ ਜ਼ਿਆਦੀ ਉਹਨਾਂ ਦੀ ਰਚਨਾ ਅਰਬੀ ਫਾਰਸੀ ਵਿੱਚ ਹੈ। ਦੋ ਰਚਨਾਵਾਂ ਉਹਨਾਂ ਦੀਆਂ ਪੰਜਾਬੀ ਦੇ ਵਿੱਚ ਨੇ ਖੈਰ। ਪਰ ਗੁਰਦੇਵ ਜੀ ਕੋਲ ਸ਼੍ਰੀ ਅਨੰਦਪੁਰ ਸਾਹਿਬ ਰਹਿੰਦਿਆਂ ਨਾਲ ਉਹ ਲੰਗਰਾਂ ਦੀ ਸੇਵਾ ਵੀ ਕਰਦੇ ਸਨ।
ਇਤਿਹਾਸ ਦੀ ਸਾਖੀ ਤੁਸੀਂ ਜਾਣਦੇ ਹੋ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਭੇਸ ਬਦਲ ਕੇ ਜਾਂਦੇ ਨੇ, ਕਿਸੇ ਨੇ ਕਿਹਾ ਵੀ ਹੁਣ ਸਮਾਂ ਖਤਮ ਹੋ ਗਿਆ, ਕਿਸੇ ਨੇ ਕਿਹਾ ਭਾਂਡੇ ਧੋ ਦਿੱਤੇ, ਕਿਸੇ ਨੇ ਕੁਝ। ਭਾਈ ਨੰਦ ਲਾਲ ਜੀ ਨੇ ਹੱਥ ਜੋੜੇ ਸੀ, ਤੁਸੀਂ ਆਏ ਹੋ, ਮੈਨੂੰ ਸੇਵਾ ਦਾ ਮੌਕਾ ਦਿੱਤਾ ਹੈ। ਸਿੱਖ ਦੇ ਵਿੱਚ ਗੁਰੂ ਵਾਪਰਦਾ ਹੈ। ਆ ਸਿੱਖ ਦੀ ਸੇਵਾ ਨਹੀਂ ਹੈ, ਗੁਰੂ ਦੀ ਸੇਵਾ ਹੈ। ਜੋ ਸੀ ਪਰੋਸ ਕੇ ਅੱਗੇ ਰੱਖਿਆ, ਬੇਨਤੀ ਕੀਤੀ ਵੀ ਹੋਰ ਮੈਂ ਆਪ ਜੀ ਵਾਸਤੇ ਬਣਾਉਣਾ। ਅਗਲੇ ਦਿਨ ਦਰਬਾਰ ਸਜਦਾ ਹੈ, ਸਤਿਗੁਰੂ ਸਨਮਾਨ ਭਾਈ ਨੰਦ ਲਾਲ ਨੂੰ ਬਖਸ਼ਦੇ ਨੇ ਵੀ ਭਾਈ ਨੰਦ ਲਾਲ, ਵਿਦਵਤਾ ਇਤਨੀ ਹੈ ਪਰ ਨਿਮਰਤਾ ਕੇਸ ਰੂਪ ਦੀ ਹੈ, ਤੇ ਸੇਵਕ ਸੇਵਾਦਾਰ ਹੁੰਦਾ ਹੈ, ਉਹ ਤੁਹਾਡੇ ਵਰਗਾ ਹੋਣਾ ਚਾਹੀਦਾ। ਗੁਰਦੇਵ ਨੇ ਮਾਣ ਬਖਸ਼ਿਆ ਸੀ। ਇਤਿਹਾਸ ਦੀਆਂ ਸਾਖੀਆਂ ਉਹ ਬਿਆਨ ਕਰਦੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਦਿਨ ਕਿਹਾ ਸੀ, ਨੰਦ ਲਾਲ ਆ ਮੇਰੇ ਲਾਗੇ ਬੈਠ, ਤੂੰ ਮੇਰੇ ਵਰਗਾ ਲੱਗਦਾ। ਉਹ ਭਾਈ ਨੰਦ ਲਾਲ ਜੀ ਨੇ ਹੱਥ ਜੋੜੇ ਸਨ, ਸਤਿਗੁਰੂ ਇਹ ਗੁਰੂ ਦੀ ਵਡਿਆਈ ਹੈ, ਸਿੱਖ ਨੂੰ ਮਾਣ ਬਖਸ਼ਦਾ ਹੈ, ਪਰ ਮੇਰੇ ਸਤਿਗੁਰੂ ਮੈਂ ਤੁਹਾਡੇ ਵਰਗਾ ਨਹੀਂ ਆ। ਮੇਰੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮੇਰੇ ਵਰਗੇ ਲੱਖਾਂ ਨੰਦ ਲਾਲ ਇੱਕ ਕਲਗੀ ਧਰ ਨਹੀਂ ਬਣਾ ਸਕਦੇ, ਇੱਕ ਸਤਿਗੁਰ ਤੁਹਾਡੀ ਨਜ਼ਰ ਮੇਰੇ ਵਰਗੇ ਲੱਖਾਂ ਵਿਦਵਾਨ ਪੈਦਾ ਕਰ ਸਕਦੀ ਹੈ। ਗੁਰਦੇਵ ਇਹ ਬਰਾਬਰੀ ਨਹੀਂ ਹੋ ਸਕਦੀ। ਗੁਰਦੇਵ ਸੱਚੇ ਪਾਤਸ਼ਾਹ ਮਾਣ ਬਖਸ਼ਦੇ ਰਹੇ। ਭਾਈ ਨੰਦ ਲਾਲ ਜੀ ਜਿਹੜੇ 52 ਕਵੀ ਸਨ, ਉਹਨਾਂ ਵਿੱਚੋਂ ਸ਼੍ਰੋਮਣੀ ਕਵੀ ਸਨ ਗੁਰਦੇਵ ਦੇ ਦਰ ਤੇ। ਇੱਕ ਵਾਰ ਭਾਈ ਨੰਦ ਲਾਲ ਨੇ ਇੱਛਾ ਜ਼ਾਹਰ ਕੀਤੀ ਸੀ, ਸਤਿਗੁਰੂ ਤੁਹਾਡੇ ਸਿੱਖ ਲੜਨ ਜਾਂਦੇ ਨੇ, ਮੇਰੀ ਵਾਰੀ ਕਦੋਂ ਆਏਗੀ? ਗੁਰਦੇਵ ਕਹਿੰਦੇ ਸਿੱਖ ਲੜਦਾ ਹੈ, ਪਰ ਗੁਰਦੇਵ ਜੀ ਕਹਿੰਦੇ ਤੈਨੂੰ ਜ਼ਰੂਰਤ ਨਹੀਂ ਹੈ ਭਾਈ ਨੰਦ ਲਾਲ, ਤੇਰੀ ਕਲਮ ਪਤਾ ਨਹੀਂ ਕਿੰਨੇ ਸੂਰਮਿਆਂ ਨੂੰ ਪੈਦਾ ਕਰ ਦਿੰਦੀ ਹੈ। ਠੀਕ ਹੈ, ਇੱਕ ਸੂਰਮਾ ਲੜਦਾ ਹੈ, ਜੂਝਦਾ ਹੈ, ਸ਼ਹੀਦ ਹੁੰਦਾ ਹੈ, ਪਰ ਭਾਈ ਨੰਦ ਲਾਲ ਤੇਰੀ ਕਲਮ ਪਤਾ ਨਹੀਂ ਕਿੰਨੇ ਸੂਰਮਿਆਂ ਨੂੰ ਜਨਮ ਦੇਣ ਵਾਲੀ ਹੈ। ਗੁਰਦੇਵ ਦੇ ਦਰ ਤੋਂ ਨਿਤ ਮਾਣ ਸਨਮਾਨ ਭਾਈ ਨੰਦ ਲਾਲ ਜੀ ਨੇ ਪ੍ਰਾਪਤ ਕੀਤਾ ਹੈ। ਤੇ ਗੱਲ ਅੱਖਰਾਂ ਦੀ ਨਹੀਂ, ਸੱਚ ਜਾਣਿਓ, ਭਾਵ ਦੀ ਹੁੰਦੀ ਹੈ। ਧਰਮ ਦਾ ਮਾਰਗ ਹੈ ਨਾ, ਜਾਂ ਰੱਬ ਵੀ ਹੈ। ਨਾਮ ਜਪਣਾ ਆਪਾਂ ਵਾਹਿਗੁਰੂ ਵਾਹਿਗੁਰੂ, ਪਰ ਵਾਹਿਗੁਰੂ ਅੱਖਰ ਨੂੰ ਨਹੀਂ ਪਕੜਨਾ ਕਦੇ ਵੀ, ਭਾਵ ਹੋਣਾ ਚਾਹੀਦਾ, ਨਹੀਂ ਤੇ ਅੱਖਰ ਰਹਿ ਜਾਣਾ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਵਾਹਿਗੁਰੂ ਗੁਰ ਮੰਤਰ ਦਾ ਅਭਿਆਸ ਕਰਨਾ ਹੈ ਵਾਹਿਗੁਰੂ ਨੂੰ, ਪਰ ਅੱਖਰ ਨਹੀਂ ਇਕੱਲੇ ਸਮਝਣਾ, ਯਾਦ ਰੱਖਿਓ।
ਉਹਦੇ ਜੇ ਆਪਾਂ ਅੱਖਰਾਂ 'ਚ ਉਲਝ ਗਏ, ਬਾਣੀ ਕਹਿੰਦੀ ਅੱਖਰਾਂ 'ਚ ਨਹੀਂ ਪਕੜਿਆ ਜਾ ਸਕਦਾ। ਹਾਂ, ਉਹ ਇਤਿਹਾਸ ਦੱਸਦਾ ਅੱਜ ਕੋਈ ਵਿਦਵਾਨ ਆਇਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇੱਕ ਰਚਨਾ ਲੈ ਕੇ ਆਇਆ ਕਵੀ ਕੋਈ, ਤੇ ਰਚਨਾ ਸੀ ਉਹ ਕਿੱਸਾ ਲੈ ਕੇ ਆਇਆ ਸੀ, ਸੱਸੀ ਪੁੰਨੂ ਦਾ ਕਿੱਸਾ ਲਿਖ ਕੇ ਲਿਆਇਆ। ਉਹ ਭਾਈ ਨੰਦ ਲਾਲ ਜੀ ਨੂੰ ਕਹਿਣ ਲੱਗਾ, ਸੁਣੋ। ਭਾਈ ਸਾਹਿਬ ਜੀ ਕਹਿੰਦੇ, ਸੁਣਾਓ। ਉਸ ਨੇ ਉਹ ਰਚਨਾ ਸੁਣਾਉਣੀ ਸ਼ੁਰੂ ਕੀਤੀ। ਭਾਈ ਨੰਦ ਲਾਲ ਜੀ ਜਾਰੋ ਜ਼ਾਰ ਰੋਣ ਲੱਗ ਪਏ। ਉਹ ਵਿਦਵਾਨ ਕਹਿਣ ਲੱਗਾ, ਭਾਈ ਨੰਦ ਲਾਲ ਜੀ, ਲੱਗਦਾ ਤੁਹਾਨੂੰ ਇਹ ਕਿੱਸਾ ਬਹੁਤ ਚੰਗਾ ਲੱਗਾ ਹੈ। ਉਹ ਭਾਈ ਨੰਦ ਲਾਲ ਜੀ ਕਹਿੰਦੇ, ਨਹੀਂ, ਤੁਸੀਂ ਲਿਖ ਕੇ ਲਿਆਏ ਹੋ, ਵਿਦਵਾਨ ਹੋ, ਤੁਹਾਡੀ ਲਿਖਤ ਦੀ ਅਸੀਂ ਕਦਰ ਕਰਦੇ ਹਾਂ, ਪਰ ਜਿਵੇਂ ਤੁਸੀਂ ਇਹ ਸੁਣਾ ਰਹੇ ਹੋ ਨਾ, ਮੈਨੂੰ ਮੇਰੇ ਗੁਰੂ ਦਾ ਚੇਤਾ ਆ ਰਿਹਾ ਹੈ ਵੀ ਵਿਛੋੜਾ ਕਿੰਨਾ ਦੁਖਦਾਈ ਹੈ। ਐ ਮੇਰੇ ਸਤਿਗੁਰੂ, ਕੁਝ ਵੀ ਹੋਏ ਮੇਰਾ ਤੇ ਤੇਰਾ ਵਿਛੋੜਾ ਨਾ ਕਦੇ ਪੈ ਜਾਏ। ਗੁਰੂ ਦਰੋਂ ਨਾ ਚੁੱਕ ਲਜਾਈ ਮੇਰੀ ਖਾਕ ਹਵਾਏ, ਨਹੀਂ ਤਾਂ ਲੋਕੀ ਤਾਨੇ ਦੇਣਗੇ ਥਾਂ ਥਾਂ ਨੇ ਲਗਾਏ। ਗੁਰਦੇਵ, ਸਦਾ ਮੇਰਾ ਸੰਜੋਗ ਤੁਹਾਡੇ ਨਾਲ ਬਣਿਆ ਰਹੇ। ਤੇ ਜਦੋਂ ਵੀ ਕੋਈ ਵਿਚਾਰ ਵਟਾਂਦਰਾ ਹੁੰਦਾ ਸੀ, ਭਾਈ ਨੰਦ ਲਾਲ ਜੀ ਸਤਿਗੁਰ ਦੇ ਸਨਮੁਖ ਹੋ ਕੇ ਬੈਠਦੇ ਸਨ। ਗੁਰਦੇਵ ਭਾਈ ਨੰਦ ਲਾਲ ਜੀ ਦੀ ਰਚਨਾ ਨੂੰ ਸੁਣਿਆ ਕਰਦੇ ਸਨ। ਅੱਜ ਵੀ ਗੁਰੂ ਨਾਨਕ ਦੇ ਦਰਬਾਰ ਵਿੱਚ ਭਾਈ ਨੰਦ ਲਾਲ ਜੀ ਦੀ ਰਚਨਾ ਦਾ ਕੀਰਤਨ ਪ੍ਰਵਾਨਿਤ ਹੈ। ਜੇ ਤੁਸੀਂ ਰਾਗੀ ਸਿੰਘਾਂ ਕੋਲੋਂ ਕਈ ਸ਼ਬਦ ਸੁਣਦੇ ਹੋ, ਜਾਂ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ਼ ਦੀ ਮਨਜ਼ੂਰ, ਗੁਰੂ ਗੋਬਿੰਦ ਸਿੰਘ ਹੱਕ ਰਾਹ ਗੰਜ਼ੂਰ, ਗੁਰੂ ਗੋਬਿੰਦ ਸਿੰਘ ਸਤਿਗੁਰੂ ਤੁਸੀਂ ਮਦਦਗਾਰ ਹੋ, ਨਾਸਰ ਹੋ, ਤੁਸੀਂ ਵਾਹਿਗੁਰੂ ਵੱਲੋਂ ਪ੍ਰਵਾਨਿਤ ਹੋ, ਤੁਸੀਂ ਰੱਬ ਦੇ ਖਜ਼ਾਨਚੀ ਹੋ ਸਤਿਗੁਰੂ, ਤੁਸੀਂ ਸੱਚ ਦੇ ਵਾਕਫ ਹੋ ਮੇਰੇ ਸਤਿਗੁਰੂ, ਤੁਸੀਂ ਹੱਕ ਸੱਚ ਦੇ ਵਿੱਚ ਅਭੇਦ ਹੋ। ਇਹ ਰਚਨਾ ਭਾਈ ਨੰਦ ਲਾਲ ਜੀ ਦੀ ਉਚਾਰਨ ਕੀਤੀ ਹੈ। ਤੇ ਗੁਰਦੇਵ ਤੇ ਭਾਈ ਨੰਦ ਲਾਲ ਬੈਠਦੇ ਸਨ, ਬਹੁਤ ਪਿਆਰੇ ਸੰਵਾਦ ਹੁੰਦੇ ਸਨ। ਇੱਕ ਵਾਰ ਮੇਰੇ ਸਾਹਿਬ ਨੇ ਪੁੱਛਿਆ ਸੀ, ਨੰਦ ਲਾਲ ਦੱਸ ਸਕਦੇ ਹੋ ਦੁੱਖ ਸੁੱਖ ਕੀ ਹੈ? ਗਮ ਚੇ ਬਾਸ਼ਦ ਚੀਸ਼ਦ ਸ਼ਾਦੀ, ਖੁਸ਼ੀ ਕੀ ਹੈ, ਗਮ ਕੀ ਹੈ? ਭਾਈ ਨੰਦ ਲਾਲ ਕਹਿੰਦੇ, ਸਤਿਗੁਰੂ ਮੈਨੂੰ ਬਹੁਤਾ ਨਹੀਂ ਪਤਾ, ਇਹ ਤੇ ਤੁਸੀਂ ਜਾਣਦੇ ਹੋ, ਪਰ ਸਤਿਗੁਰੂ ਮੈਂ ਇਹ ਕਹਿ ਸਕਦਾ ਤੁਹਾਡੇ ਤੋਂ ਵਿਛੜ ਜਾਣਾ ਬਹੁਤ ਵੱਡਾ ਗਮ ਹੈ, ਤੁਹਾਡੇ ਨਾਲ ਜੁੜੇ ਰਹਿਣਾ ਸਭ ਤੋਂ ਵੱਡੀ ਖੁਸ਼ੀ ਹੈ। ਤੋ ਇਤਿਹਾਸ ਦੱਸਦਾ ਹੈ ਇਹ 1695 ਨੂੰ ਸਤਿਗੁਰੂ ਕੋਲ ਆਏ ਸਨ। 60 ਸਾਲ ਤੋਂ ਵੱਧ ਦੀ ਇਹਨਾਂ ਦੀ ਆਰਬਲਾ ਉਮਰ ਸੀ ਤੇ ਲਗਭਗ ਭਾਈ ਸਾਹਿਬ ਜੀ ਸੰਸਾਰਕ ਯਾਤਰਾ 80-81 ਸਾਲ ਦਾ ਭਾਈ ਸਾਹਿਬ ਜੀ ਦਾ ਕੁੱਲ ਸਰੀਰਕ ਜੀਵਨ ਹੋਇਆ ਅਤੇ ਮੰਨਿਆ ਜਾਂਦਾ 1703 ਦੇ ਲਗਭਗ, ਕਿਉਂਕਿ ਬਿਰਧ ਬਹੁਤ ਸਨ ਭਾਈ ਨੰਦ ਲਾਲ, ਕਿਉਂਕਿ ਗੁਰਦੇਵ ਕੋਲ ਆਏ ਉਦੋਂ ਵੀ ਬਿਰਧ ਅਵਸਥਾ 'ਚ ਹੀ ਆਏ ਸਨ। ਫਿਰ ਇਹ ਆਪਣੇ ਪਰਿਵਾਰ ਦੇ ਨਾਲ ਮੁਲਤਾਨ ਦੀ ਧਰਤੀ ਵੱਲ ਚਲੇ ਜਾਂਦੇ ਨੇ। ਉਹਨਾਂ ਦੀਆਂ ਰਚਨਾ ਅੱਜ ਵੀ ਸਾਡੇ ਕੋਲ ਮੌਜੂਦ ਨੇ। ਵਿਦਵਤਾ ਚਾਹੀਦੀ ਹੈ ਪਰ ਨਿਮਰਤਾ ਵਾਲੀ ਹੋਵੇ। ਵਿਦਵਾਨ ਨਿਮਰਤਾ ਵਾਲਾ ਚਾਹੀਦਾ ਹੈ, ਵਿੱਦਿਆ ਚਾਹੀਦੀ ਹੈ ਪਰ ਉਪਕਾਰ ਵਾਲੀ ਹੋਵੇ। ਤੋ ਗੁਰਦੇਵ ਬਖਸ਼ਿਸ਼ ਮਿਹਰਾਮਤ ਕਰਨ। ਗੁਰੂ ਘਰ ਦੇ ਮਹਾਨ ਕਵੀ, ਮਹਾਨ ਵਿਦਵਾਨ, ਗੁਰੂ ਦੇ ਬਹੁਤ ਪਿਆਰੇ ਅਨੰਨ ਸਿੱਖ ਭਾਈ ਸਾਹਿਬ ਭਾਈ ਨੰਦ ਲਾਲ ਜੀ, ਗੁਰਦੇਵ ਸਾਨੂੰ ਵੀ ਇਸੇ ਤਰ੍ਹਾਂ ਦੀ ਭਾਵਨਾ ਵਿਸ਼ਵਾਸ ਬਖਸ਼ਣ। ਹੋਈਆਂ ਅਨੇਕਾਂ ਭੁੱਲਾਂ ਦੀ ਖਿਮਾ। ਭਾਈ ਸਾਹਿਬ ਭਾਈ ਰਜਿੰਦਰਪਾਲ ਸਿੰਘ ਰਾਜੂ ਵੀਰ ਜੀ ਬਹੁਤ ਦੂਰੋਂ ਚੱਲ ਕੇ ਆਉਂਦੇ ਨੇ ਤੁਹਾਡੀ ਜਗਿਆਸਾ ਕਰਕੇ। ਭਾਈ ਸਾਹਿਬ ਜੀ ਬਹੁਤ ਵਜਦ ਪਿਆਰ ਵਿੱਚ ਬਾਣੀ ਦਾ ਕੀਰਤਨ ਕਰਦੇ ਨੇ, ਕਿਉਂਕਿ ਜਦੋਂ ਕੀਰਤਨੀਆਂ ਆਪ ਕੀਰਤਨ ਸੁਣਦਾ ਹੈ ਨਾ, ਕਥਾ ਕਰਨ ਵਾਲਾ ਆਪ ਮਨ ਕਰਕੇ ਸੁਣਦਾ ਹੈ, ਫਿਰ ਉਹਦੇ ਸਰੋਤੇ ਵੀ ਲਾਹਾ ਪ੍ਰਾਪਤ ਕਰਦੇ ਨੇ। ਆਓ ਭਾਈ ਸਾਹਿਬ ਜੀ ਕੋਲ ਆਪਾਂ ਅੰਮ੍ਰਿਤ ਬਾਣੀ ਦੇ ਕੀਰਤਨ ਦਾ ਲਾਹਾ ਪ੍ਰਾਪਤ ਕਰੀਏ। ਗੁਰੂ ਕੇ ਲੰਗਰ ਤਿਆਰ ਨੇ, ਸਭਨਾਂ ਨੇ ਦੀਵਾਨ ਦੀ ਸੰਪੂਰਨਤਾ ਤੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।